ਸਤਿਗੁਰੂ ਜੀ ਕਹਿਣਾ ਕਰਦੇ ਨੇ, ਇੰਦਰੀ ਬਸ ਕਰ ਸੁਣੋ ਹਰਨਾਮ। ਵੀ ਹੇ ਗੁਰਮੁਖ ਪਿਆਰਿਓ, ਆਪਣੀਆਂ ਇੰਦਰੀਆਂ ਨੂੰ ਕੰਟਰੋਲ ਵਿੱਚ ਕਰੋ ਤੇ ਪ੍ਰਭੂ ਪਰਮਾਤਮਾ ਦਾ ਨਾਮ ਸੁਣੋ। ਕਿ ਅੱਖਾਂ ਨੂੰ ਮਾੜਾ ਵੇਖਣ ਤੋਂ ਰੋਕੋ, ਕੰਨਾਂ ਨੂੰ ਮਾੜਾ ਸੁਣਨ ਤੋਂ, ਜੀਭਾਂ ਨੂੰ ਮਾੜਾ ਬੋਲਣ ਤੋਂ ਰੋਕੋ, ਕੰਟਰੋਲ ਕਰੋ। ਗੁਰੂ ਦੇ ਸ਼ਬਦ ਦੀ ਨੱਥ ਪਾਓ ਇਹਨਾਂ ਇੰਦਰੀਆਂ ਨੂੰ। ਮਹਾਰਾਜ ਦੱਸਦੇ ਨੇ, ਏਕਾਦਸੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਣੋ ਹਰ ਨਾਮ। ਹੇ ਭਾਈ, ਪ੍ਰਮਾਤਮਾ ਨੂੰ ਸਦਾ ਆਪਣੇ ਨੇੜੇ ਵਸਦਾ ਵੇਖੋ ਤੇ ਆਪਣੇ ਇੰਦਰੀਆਂ ਨੂੰ ਕਾਬੂ ਵਿੱਚ ਰੱਖ ਕੇ ਪ੍ਰਮਾਤਮਾ ਦਾ ਨਾਮ ਸੁਣਿਆ ਕਰੋ। ਇਹੀ ਹੈ ਏਕਾਦਸ਼ੀ ਦਾ ਵਰਤ। ਮਹਾਰਾਜ ਕਹਿੰਦੇ ਇਹੀ ਹੈ ਏਕਾਦਸ਼ੀ ਦਾ ਵਰਤ। ਮਨ ਸੰਤੋਖੋ ਸਰਬ ਜੀ ਦਇਆ। ਜਿਹੜਾ ਮਨੁੱਖ ਆਪਣੇ ਮਨ ਵਿੱਚ ਸੰਤੋਖ ਧਾਰਦਾ ਹੈ ਤੇ ਸਭ ਜੀਵਾਂ ਨਾਲ ਦਇਆ ਪਿਆਰ ਵਾਲਾ ਸਲੂਕ ਕਰਦਾ ਹੈ, ਸਾਰਿਆਂ ਜੀਵਾਂ ਨਾਲ ਹੀ ਦਇਆ ਤੇ ਪਿਆਰ ਵਾਲਾ ਸਲੂਕ ਕਰਦਾ ਹੈ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਇਨ ਬਿਧ ਵਰਤ ਸਪੂਰਨ ਭਇਆ। ਮਹਾਰਾਜ ਕਹਿੰਦੇ ਇਸ ਤਰੀਕੇ ਨਾਲ ਜੀਵਨ ਗੁਜ਼ਾਰਦਿਆਂ ਉਸ ਦਾ ਵਰਤ ਕਾਮਯਾਬ ਹੋ ਜਾਂਦਾ ਹੈ। ਭਾਵ ਇਹੀ ਹੈ ਅਸਲੀ ਵਰਤ। ਅੰਨ ਛੱਡ ਕੇ ਪਖੰਡ ਜੇ ਕਰਕੇ ਵਰਤ ਰੱਖਣੇ, ਮਹਾਰਾਜ ਕਹਿੰਦੇ ਮੈਂ ਨਹੀਂ ਕਿਹਾ ਜੀ, ਇਹ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਆ, ਸੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਮਹਾਰਾਜ ਕਹਿੰਦੇ ਜਿਹੜਾ ਅੰਨ ਛੱਡ ਕੇ ਵਰਤ ਰੱਖਣਾ, ਇਹ ਤਾਂ ਮਹਾਰਾਜ ਕਹਿੰਦੇ ਇੱਕ ਕਰਮ ਕਾਂਡ ਹੀ ਆ ਵੀ ਨਾ ਉਹ ਸੁਹਾਗਣ ਆ ਜੀਵ ਇਸਤਰੀ ਤੇ ਨਾ ਉਹ ਰੰਡੀ ਆ। ਕਹਿਣ ਦਾ ਭਾਵ ਆ ਵੀ ਜਿਹੜਾ ਪਤੀ ਪਰਮੇਸ਼ਰ ਸਦਾ ਕਾਇਮ ਹੈ, ਸਦਾ ਜੀਵਤ ਹੈ, ਉਸ ਨੂੰ ਇਹ ਜੀਵ ਇਸਤਰੀ ਮੰਨ ਨਹੀਂ ਰਹੀ, ਰੰਡੀ ਇਹ ਤਾਂ ਨਹੀਂ, ਕਿਉਂਕਿ ਉਹ ਜੀਵਤ ਹੈ। ਰੰਡੀ ਇਹ ਤਾਂ ਵਾ, ਸੁਹਾਗਣ ਇਹ ਤਾਂ, ਵਾਹਿਗੁਰੂ ਸੁਹਾਗਣ ਇਹ ਤਾਂ ਵਾ ਕਿ ਉਹ ਕਿ ਜੀਵ ਜੀਵਤ ਹੈ, ਪ੍ਰਭੂ ਪਰਮਾਤਮਾ ਸਦਾ ਕਾਇਮ ਹੈ। ਰੰਡੀ ਇਹ ਤਾਂ ਵਾ ਤੇ ਉਹਨੂੰ ਇਹ ਮਹਿਸੂਸ ਨਹੀਂ ਕਰਦੀ, ਉਹਨੂੰ ਮੰਨ ਨਹੀਂ ਰਹੀ।
ਜਿਹੜੀ ਇਸਤਰੀ ਆਪਣਾ ਸੁਹਾਗ ਹੀ ਨਹੀਂ ਮੰਨਦੀ, ਉਹਨੂੰ ਸੁਹਾਗਣ ਥੋੜ੍ਹੀ ਕਿਹਾ ਜਾ ਸਕਦਾ। ਜੀਵ ਆਤਮਾ ਦਾ ਪ੍ਰਮਾਤਮਾ ਪਰਮੇਸ਼ਰ ਹੈ। ਸਰੀਰ ਕਰਕੇ ਇਸਤਰੀ ਪੁਰਸ਼ ਜੋੜਾ, ਇਸਤਰੀ ਆਪਦੇ ਪਤੀ ਨੂੰ, ਜੀਵਨ ਸਾਥੀ ਨੂੰ ਪਤੀ ਮੰਨਦੀ ਹੈ। ਚਲੋ ਮਹਾਰਾਜ ਕਹਿੰਦੇ ਨਾ, ਇਨ ਬਿਧ ਵਰਤ ਸਪੂਰਨ ਭਇਆ, ਇਸ ਤਰੀਕੇ ਨਾਲ ਜੀਵਨ ਜੁਗ ਗੁਜ਼ਾਰਦਿਆਂ ਉਸ ਦਾ ਵਰਤ ਕਾਮਯਾਬ ਹੋ ਜਾਂਦਾ ਹੈ। ਭਾਵ ਇਹੀ ਹੈ ਅਸਲੀ ਵਰਤ, ਜੋ ਆਪਾਂ ਉੱਪਰਲੀਆਂ ਪੰਕਤੀਆਂ ਵਿੱਚ ਪੜ੍ਹਿਆ। ਧਾਵਤ ਮਨ ਰਾਖੇ ਇਕ ਠਾਈ, ਮਨ ਤਨ ਸੁਧ ਜਪਤ ਹਰ ਨਾਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦੇ ਵਰਤ ਨਾਲ ਉਹ ਮਨੁੱਖ ਵਿਕਾਰਾਂ ਵੱਲੋਂ ਦੌੜੇ ਆਪਣੇ ਮਨ ਨੂੰ ਇੱਕ ਟਿਕਾਣੇ 'ਤੇ ਟਿਕਾ ਰੱਖਦਾ ਹੈ। ਮਨ ਤਨ ਸੁਧ ਜਪਤ ਹਰ ਨਾਏ। ਮਹਾਰਾਜ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਦਿਆਂ, ਪ੍ਰਮਾਤਮਾ ਦੇ ਨਾਮ ਵਿੱਚ ਜੁੜਿਆਂ ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ, ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ। ਸਭ ਮਹਿ ਪੂਰ ਰਹੇ ਪਾਰ ਬ੍ਰਹਮ, ਨਾਨਕ ਹਰ ਕੀਰਤਨ ਕਰ ਅਟਲ ਇਹ ਧਰਮ। ਗੁਰੂ ਮਹਾਰਾਜ ਜੀ ਸਮ ਗੁਰੂ ਮਹਾਰਾਜ ਜੀ ਸਮਝਾਉਣਾ ਕਰਦੇ ਨੇ, ਜਿਹੜਾ ਪ੍ਰਭੂ ਸਾਰੇ ਜਗਤ ਵਿੱਚ ਹਰ ਥਾਂ ਵਿਆਪਕ ਹੈ, ਨਾਨਕ ਹਰ ਕੀਰਤਨ ਕਰ ਅਟਲ ਇਹੋ ਧਰਮ। ਮਹਾਰਾਜ ਕਹਿੰਦੇ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪ, ਉਸ ਦੀ ਸਿਫਤ ਸਲਾਹ ਕਰਦਾ ਰਹੇ, ਇਹ ਐਸਾ ਧਰਮ ਹੈ ਜਿਸ ਦਾ ਫਲ ਜ਼ਰੂਰ ਮਿਲਦਾ ਹੈ। ਇਹ ਆ ਅਸਲੀ ਧਰਮ। ਸਰਬ ਧਰਮ ਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਵੀ ਪੰਕਤੀਆਂ ਆਪਾਂ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ ਵੀ ਸਾਰਿਆਂ ਤੋਂ ਸ੍ਰੇਸ਼ਟ ਧਰਮ ਹੈ ਜਿਹੜਾ ਉਹ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਨਿਰਮਲ ਕਰਮ, ਸੱਚੇ ਸੁੱਚੇ ਕਾਰੋ ਵਿਹਾਰ ਹੋਣ ਤੇਰੇ, ਇਹ ਸਭ ਤੋਂ ਉੱਚਾ ਧਰਮ ਹੈ। ਸਰਬ ਧਰਮ ਮੇ, ਸਾਰਿਆਂ ਧਰਮਾਂ ਤੋਂ ਸ੍ਰੇਸ਼ਟ ਮੈਂ ਤੇ ਉੱਚਾ। ਗੁਰਬਾਣੀ ਦੀ ਪੰਕਤੀ ਆ ਜੀ ਇਹ, ਸਰਬ ਧਰਮ ਮੇ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਣਾ ਤੇ ਸੱਚੇ ਸੁੱਚੇ ਕਾਰੋ ਵਿਹਾਰ ਕਰਨੇ। ਇੱਥੇ ਵੀ ਇਹੀ ਦੱਸਦੇ ਨੇ ਮਹਾਰਾਜ, ਕਹਿੰਦੇ ਨਾਨਕ ਹਰ ਕੀਰਤਨ ਕਰ ਅਟਲ ਇਹ ਧਰਮ। ਹੇ ਨਾਨਕ, ਉਸ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹੋ, ਇਹ ਐਸਾ ਧਰਮ ਹੈ ਜਿਸ ਦਾ ਫਲ ਜ਼ਰੂਰ ਮਿਲਦਾ ਹੈ। ਸ਼ਲੋਕ ਸ਼ਲੋਕ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਹਿੰਦੇ ਨੇ, ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ, ਨਾਨਕ ਪ੍ਰਭ ਸਿਉ ਮਿਲ ਰਹੇ ਬਿਨਸੇ ਸਗਲ ਜੰਜਾਲ। ਮਹਾਰਾਜ ਕਹਿੰਦੇ ਜਿਹੜੇ ਵਡਭਾਗੀ ਮਨੁੱਖ ਦਇਆ ਦੇ ਘਰ ਗੁਰੂ ਨੂੰ ਮਿਲ ਪਏ ਤੇ ਜਿਨ੍ਹਾਂ ਨੇ ਗੁਰੂ ਦੀ ਦੱਸੀ ਸੇਵਾ ਕੀਤੀ, ਉਹਨਾਂ ਨੇ ਆਪਣੇ ਅੰਦਰੋਂ ਖੋਟੀ ਮਤ ਦੂਰ ਕਰ ਲਈ। ਦੁਰਮਤ ਹਰੀ ਸੇਵਾ ਕਰੀ ਭੇਟੇ ਸਾਧ ਕਿਰਪਾਲ। ਉਹ ਪ੍ਰਭੂ ਪਰਮਾਤਮਾ ਦਾ ਸਿਮਰਨ ਗੁਰੂ ਦੀ ਕਿਰਪਾ ਨਾਲ ਜਦੋਂ ਸਿਮਰਿਆ ਨਾ ਪ੍ਰਭੂ ਪਰਮਾਤਮਾ ਨੂੰ, ਫਿਰ ਸਾਡੀ ਖੋਟੀ ਮਤ ਦੂਰ ਹੋ ਗਈ। ਨਾਨਕ ਪ੍ਰਭ ਸਿਉ ਮਿਲ ਰਹੇ ਬਿਨਸੇ ਸਗਲ ਜੰਜਾਲ। ਇਹ ਅਗਲੀ ਪੰਕਤੀ 'ਚ ਮਹਾਰਾਜ ਦੱਸਦੇ ਨੇ, ਹੇ ਨਾਨਕ, ਜਿਹੜੇ ਬੰਦੇ ਪ੍ਰਮਾਤਮਾ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਹਨ, ਉਹਨਾਂ ਦੇ ਮਾਇਆ ਦੇ ਮੋਹ ਦੇ ਸਾਰੇ ਬੰਧਨ ਨਾਸ ਹੋ ਜਾਂਦੇ ਹਨ। ਮੋਹ ਮਾਇਆ ਤੋਂ ਛੁਟਕਾਰਾ ਪੈ ਜਾਂਦਾ ਮਨੁੱਖ ਦਾ। ਪੌੜੀ ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਦੁਆਦਸੀ ਦਾਨ ਨਾਮ ਇਸ਼ਨਾਨ। ਦੁਆਦਸੀ ਦੁਆਦਸੀ ਦਾਨ ਨਾਮ ਇਸ਼ਨਾਨ, ਹਰ ਕੀ ਭਗਤ ਕਰੋ ਤਜ ਮਾਨ। ਹੇ ਭਾਈ, ਖਲਕਤ ਦੀ ਸੇਵਾ ਕਰੋ, ਪ੍ਰਮਾਤਮਾ ਦਾ ਨਾਮ ਜਪੋ ਤੇ ਜੀਵਨ ਪਵਿੱਤਰ ਰੱਖੋ। ਮਨ ਵਿੱਚੋਂ ਹੰਕਾਰ ਛੱਡ ਕੇ ਪ੍ਰਮਾਤਮਾ ਦੀ ਭਗਤੀ ਕਰਦੇ ਰਹੋ। ਹਰ ਕੀ ਭਗਤ ਕਰੋ ਤਜ ਮਾਨ, ਆਪਣਾ ਮਾਣ ਜਿਹਾ ਛੱਡ ਦੇ, ਮਨ ਵਿੱਚੋਂ ਹੰਕਾਰ ਕੱਢ ਦੇ ਤੇ ਪ੍ਰਮਾਤਮਾ ਦੀ ਭਗਤੀ ਕਰਦੇ ਰਹੋ। ਮਹਾਰਾਜ ਕਹਿੰਦੇ ਭਾਈ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ। ਸਾਧ ਸੰਗਤ ਵਿੱਚ ਮਿਲ ਕੇ ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਰਸ ਪੀਂਦੇ ਰਹੋ।
ਜਿਹੜਾ ਆਤਮਾ ਨੂੰ ਜੀਵਨ ਦੇਣ ਵਾਲਾ ਹੈ। ਸਾਡਾ ਜੀਵ ਆਤਮਾ ਜਿਹੜਾ ਬੋਲ ਰਿਹਾ ਨਾ ਅੰਦਰ, ਇਹਨੂੰ ਤਾਕਤ ਦੇਣ ਵਾਲਾ ਪ੍ਰਭੂ ਪਰਮਾਤਮਾ ਦਾ ਨਾਮ ਹੈ। ਇਹ ਅੰਮ੍ਰਿਤ ਆ ਜੀਵ ਆਤਮਾ ਵਾਸਤੇ ਪ੍ਰਭੂ ਪਰਮਾਤਮਾ ਦਾ ਨਾਮ। ਤੇ ਸਰੀਰ ਵਾਸਤੇ ਤਾਂ ਅੰਮ੍ਰਿਤ ਮਹਾਰਾਜ ਪੈਦਾ ਕਰ ਹੀ ਰਿਹਾ, ਛੱਤੀ ਪਦਾਰਥ ਆ ਛਕਣ ਨੂੰ। ਇੱਕ ਆਪਾਂ ਅੰਮ੍ਰਿਤ ਛਕਦੇ ਹਾਂ, ਖੰਡੇ ਬਾਟੇ ਦੀ ਪੌਲ ਲੈਂਦੇ ਹਾਂ, ਪੰਜ ਕਕਾਰੀ ਹੋ ਕੇ ਗੁਰੂ ਪੰਥ ਖਾਲਸਾ ਵਿੱਚ ਆਪਾਂ ਸ਼ਾਮਲ ਹੁੰਦੇ ਹਾਂ। ਉਹ ਆਪਾਂ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ, ਖੰਡੇ ਬਾਟੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਹੋ ਕੇ ਪੰਜ ਕਕਾਰੀ ਹੋ ਕੇ ਪਰਮਾਤਮਾ ਦਾ ਨਾਮ ਜਪ, ਗੁਰੂ ਦੀ ਗੁਰੂ ਘਰ ਵਿੱਚ ਸ਼ਾਮਲ ਹੋ, ਸਿੱਖੀ ਸਕੂਲ ਵਿੱਚ ਦਾਖਲਾ ਲੈ ਭਾਈ। ਇਹ ਜ਼ਰੂਰ ਆ ਛਕਣਾ, ਜ਼ਰੂਰੀ ਆ ਛਕਣਾ, ਕਿਉਂਕਿ ਦਸ਼ਮੇਸ਼ ਪਿਤਾ ਜੀ ਨੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਲਿਆ ਤੇ ਸਾਨੂੰ ਕਹਿ ਤਾ ਵੀ ਭਾਈ ਮੈਂ ਤਾਂ ਹੁਣ ਛਕ ਲਿਆ ਪੰਜਾਂ ਪਿਆਰਿਆਂ ਤੋਂ, ਅਸੀਂ ਤਾਂ ਛਕ ਲਿਆ ਤੇ ਹੁਣ ਤੁਸੀਂ ਛਕ ਲਿਓ ਭਾਈ, ਛਕਣਾ ਚਾਹੀਦਾ। ਇੱਕ ਆ ਜਿਹੜਾ ਜੀਵ ਆਤਮਾ ਨੂੰ ਬਲ ਦੇਣ ਵਾਲਾ, ਜੀਵਤ ਰੱਖਣ ਵਾਲਾ ਨਾਮ ਰਸ, ਪ੍ਰਭੂ ਪਰਮਾਤਮਾ ਦਾ ਨਾਮ ਰਸ ਪੀਂਦੇ ਰਹੋ ਗੁਰਬਾਣੀ ਰਾਹੀਂ। ਹਰ ਅੰਮ੍ਰਿਤ ਹਰ ਅੰਮ੍ਰਿਤ ਪਾਨ ਕਰੋ ਸਾਧ ਸੰਗ, ਸਾਧ ਸੰਗਤ ਵਿੱਚ ਮਿਲ ਕੇ ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਰਸ ਪੀਂਦੇ ਰਹੋ। ਮਹਾਰਾਜ ਕਹਿੰਦੇ ਜਦੋਂ ਨਾਮ ਰਸ ਪੀਤਾ ਫਿਰ ਮਨ ਤ੍ਰਿਪਤਾਸੇ ਕੀਰਤਨ ਪ੍ਰਭ ਰੰਗ। ਫਿਰ ਮਹਾਰਾਜ ਕਹਿੰਦੇ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੀਜ ਕੇ ਪਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਮਨ ਦੁਨੀਆ ਦੇ ਪਦਾਰਥਾਂ ਵੱਲੋਂ, ਵਿਕਾਰਾਂ ਵੱਲੋਂ ਰੱਜਿਆ ਰਹਿੰਦਾ ਹੈ। ਫਿਰ ਵਿਕਾਰਾਂ ਵੱਲ ਨਹੀਂ ਦੌੜਦਾ ਮਨ ਤੇ ਦੁਨੀਆ ਵਾਲੇ ਪਦਾਰਥਾਂ ਵੱਲ ਨਹੀਂ ਖਿੱਚ ਕਰਦਾ, ਕਿਉਂਕਿ ਸਬਰ ਸੰਤੋਖ ਹੋ ਗਿਆ ਨਾ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ, ਜ਼ਰੂਰ ਜ਼ਰੂਰਤ ਮੁਤਾਬਕ ਦਾਤਾਂ ਮਿਲ ਰਹੀਆਂ ਤੇ ਸਬਰ ਹੈ। ਸੋਹਣਾ ਘਰ ਵੀ ਰਹਿਣ ਨੂੰ ਦਿੱਤਾ ਵਾਹਿਗੁਰੂ ਨੇ ਤੈਨੂੰ, ਸੋਹਣੇ ਕੱਪੜੇ ਪਹਿਨਣ ਨੂੰ ਦੇ ਰਿਹਾ, ਛੱਤੀ ਪਦਾਰਥ ਛਕਣ ਨੂੰ ਦੇ ਰਿਹਾ, ਆਉਣ ਜਾਣ ਵਾਸਤੇ ਤੈਨੂੰ ਸਾਧਨ ਦੇਤੇ, ਧੀਆਂ ਪੁੱਤਰਾਂ ਦੀ ਦਾਤ ਦੇਤੀ, ਗਾਂ ਪੋਤੇ ਦੋਹਤਿਆਂ ਦੀ ਦਾਤ ਦੇਤੀ, ਹੋਰ ਹੁਣ ਦੱਸ ਕੀ ਚਾਹੁੰਦਾ ਤੂੰ ਭਾਈ? ਮਨ ਭੁੱਖਾ ਭੁੱਖਾ ਫੇਰ ਭੁੱਖਾ ਭੁੱਖਾ, ਮਨ ਭੁੱਖਾ ਭੁੱਖਾ ਮਨ ਉਦੋਂ ਰਹੇਗਾ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਮਨੁੱਖ ਟੁੱਟਦਾ ਹੈ। ਹਾਂ, ਜ਼ਰੂਰਤ ਮੁਤਾਬਕ ਸਾਨੂੰ ਸਭ ਕੁਝ ਚਾਹੀਦਾ, ਉਹ ਦੇ ਰਿਹਾ ਮਹਾਰਾਜ।
ਜੇ ਹੁਣ ਹੈਗਾ ਵੀ ਬਹੁਤ ਕੁਛ ਆ, ਸਾਰਾ ਕੁਛ ਹੈਗਾ, ਬੈਂਕ ਬੈਲੈਂਸ ਵੀ ਹੈਗਾ, ਕਿਸੇ ਕਿਸਮ ਦੀ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈ, ਤੇ ਫੇਰ ਵੀ ਪ੍ਰਭੂ ਪਰਮਾਤਮਾ ਨੂੰ ਭੁੱਲ ਕੇ ਲਾਲਚ ਵੱਸ ਹੋਇਆ, ਧੂੜ ਧੁੱਪ ਧੱਕੇ ਖਾਂਦਾ ਫਿਰਦਾ ਇੱਧਰ ਉੱਧਰ, ਬੇਈਮਾਨੀ ਚੋਰੀ ਜਾਰੀ ਠੱਗੀ ਤੇ ਲੱਕ ਬੰਨ੍ਹਿਆ ਹੋਇਆ, ਤੇ ਫੇਰ ਤਾਂ ਭਾਈ ਤੇਰਾ ਕੁਛ ਨਹੀਂ ਕਰ ਸਕਦਾ, ਫਿਰ ਸਤਿਗੁਰੂ ਵੀ ਨਹੀਂ ਕੁਛ ਸਵਾਰ ਸਕਦਾ ਤੇਰਾ। ਕਿਹਾ ਮਹਾਰਾਜ ਨੇ ਗੁਰਬਾਣੀ 'ਚ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨ ਲੱਗੀ ਜਿਉ ਬਾਂਸ ਵਜਾਈਏ ਫੂਕ। ਮਹਾਰਾਜ ਕਹਿੰਦੇ ਫਿਰ ਤੇਰਾ ਜੀਵਨ ਹੀ ਬਾਂਸ ਵਰਗਾ, ਅੰਨ੍ਹਾ ਮਨ ਆ ਤੇਰਾ ਬਾਂਸ ਦੀ ਤਰ੍ਹਾਂ। ਜੇ ਬਾਂਸ ਦੇ ਵਿੱਚ ਖੋਲ ਹੁੰਦੀ ਆ, ਫੂਕ ਮਾਰੀਏ ਤਾਂ ਦੂਜੇ ਪਾਸੇ ਨਿਕਲ ਜਾਂਦੀ ਆ। ਬਾਹਰੋਂ ਇੰਨਾ ਕਠੋਰ ਹੁੰਦਾ ਬਾਂਸ, ਉਹਦੇ ਵਿੱਚ ਨਾ ਤਾਂ ਹਵਾ ਕ੍ਰੋਸ ਕਰਦੀ ਆ, ਨਾ ਪਾਣੀ ਕ੍ਰੋਸ ਕਰਦਾ। ਬਾਹਰੋਂ ਵੀ ਕਠੋਰ ਆ, ਕੋਈ ਅਸਰ ਨਹੀਂ ਹੁੰਦਾ, ਧੁੱਪ ਦਾ ਅਸਰ ਵੀ ਨਹੀਂ ਹੁੰਦਾ ਉਹਦੇ 'ਤੇ। ਦੇਖਿਆ ਨਾ ਬਾਂਸ, ਆਪਾਂ ਦੇਖਦੇ ਹਾਂ ਧੁੱਪ ਵਿੱਚ ਸੁੱਕੇ ਸੜੇ ਜਾਣਗੇ ਪਰ ਉਹ ਭੁਰਦੇ ਨਹੀਂ, ਆਕੜ ਰਹਿੰਦੀ ਆ ਪੂਰੀ ਉਹਨਾਂ ਦੀ। ਆਪਾਂ ਕਹਿੰਦੇ ਨਾ ਬਾਂਸ ਵਰਗਾ, ਬਾਂਸ ਬੜਾ ਕਠੋਰ ਹੁੰਦਾ ਵੀ ਛੇਤੀ ਨਹੀਂ ਟੁੱਟਦਾ ਉਹ। ਮਹਾਰਾਜ ਕਹਿੰਦੇ ਤੇਰਾ ਮਨ ਹੀ ਬਾਂਸ ਵਰਗਾ ਕਠੋਰ ਆ, ਬਾਹਰੋਂ ਕਠੋਰ ਆ, ਨਾ ਹਵਾ ਅਸਰ ਕਰਦੀ ਆ, ਨਾ ਪਾਣੀ ਅਸਰ ਕਰਦਾ, ਅੰਦਰ ਵੀ ਨਹੀਂ ਕੁਛ ਉਹਦੇ ਖੜ੍ਹ ਸਕਦਾ, ਜੇ ਫੂਕ ਮਾਰੀਏ ਤਾਂ ਉੱਧਰ ਨਿਕਲ ਜਾਂਦੀ ਆ। ਅੰਦਰੋਂ ਵੀ ਖੋਖਲਾ, ਬਾਹਰੋਂ ਕਠੋਰ, ਅੰਦਰੋਂ ਖੋਖਲਾ, ਫਿਰ ਤੇਰਾ ਬਾਂਸ ਵਰਗਾ ਮਨ ਆ। ਮਹਾਰਾਜ ਕਹਿੰਦੇ ਜੇ ਤੂੰ ਸਿੱਖੀ ਸਿਧਾਂਤਾਂ ਤੋਂ ਤਿਲਕਿਆ ਹੋਇਆ ਤਾਂ, ਜੇ ਨਾਮ ਬਾਣੀ ਨਾਲ ਜੁੜਿਆ, ਫਿਰ ਵਾਹਿਗੁਰੂ ਦੀ ਕਿਰਪਾ ਨਾਲ ਤੈਨੂੰ ਹੌਲੀ ਹੌਲੀ ਨਾਮ ਰਸ ਦੀ ਦਾਤ ਮਿਲੀ ਜਾਣੀ ਆ ਤੇ ਜੀਵਨ ਤੇਰਾ ਸਫਲਾ ਹੁੰਦਾ ਜਾਏਗਾ ਦਿਨ ਬ ਦਿਨ। ਅਗਲੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਮਨ ਤ੍ਰਿਪਤਾਸੇ ਕੀਰਤਨ ਪ੍ਰਭ ਰੰਗ, ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੀਜ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕੀਤਿਆਂ ਮਨ ਦੁਨੀਆ ਦੇ ਪਦਾਰਥਾਂ ਵੱਲੋਂ, ਵਿਕਾਰਾਂ ਵੱਲੋਂ ਰੱਜਿਆ ਰਹਿੰਦਾ ਹੈ। ਕੋਮਲ ਬਾਣੀ ਸਭ ਕੋ ਸੰਤੋਖੈ, ਪੰਚ ਭੂ ਆਤਮਾ ਹਰ ਨਾਮ ਰਸ ਪੋਖੇ। ਮਹਾਰਾਜ ਕਹਿੰਦੇ ਸਿਫਤ ਸਲਾਹ ਦੀ ਮਿੱਠੀ ਬਾਣੀ ਹਰੇਕ ਇੰਦਰੇ ਨੂੰ ਆਤਮਿਕ ਆਨੰਦ ਦਿੰਦੀ ਹੈ। ਅੱਖਾਂ ਨਾਲ ਸਤਿਗੁਰਾਂ ਦਾ ਦਰਸ਼ਨ ਕਰਦੇ ਹਾਂ ਆਪਾਂ, ਅਸਥੂਲ ਅੱਖਾਂ ਨਾਲ ਮਨ ਨੂੰ ਸੰਤੋਖ ਆਉਂਦਾ, ਸੰਤੁਸ਼ਟੀ ਮਿਲਦੀ ਹੈ, ਹੱਥ ਜੁੜਦੇ ਨੇ, ਅੱਖਾਂ ਬੰਦ ਹੁੰਦੀਆਂ ਨੇ ਸਤਿਕਾਰ ਦੇ ਵਿੱਚ ਜਦੋਂ ਆਪਾਂ ਨਮਸਕਾਰ ਕਰਦੇ ਹਾਂ ਸਤਿਗੁਰਾਂ ਨੂੰ ਆ ਕੇ।
ਫਿਰ ਜਦੋਂ ਇਹਨਾਂ ਨੇਤਰਾਂ ਦੇ ਨਾਲ ਬਾਣੀ ਨੂੰ ਪੜ੍ਹ ਕੇ, ਬਾਣੀ ਦੇ ਦਰਸ਼ਨ ਕਰਕੇ ਆਪਾਂ ਪੜ੍ਹਦੇ ਸੁਣਦੇ ਹਾਂ, ਫਿਰ ਆਪਣੇ ਕੰਨ ਵੀ ਪਵਿੱਤਰ ਹੁੰਦੇ ਨੇ, ਜੀਭਾ ਵੀ ਪਵਿੱਤਰ ਹੁੰਦੀ ਹੈ, ਅੱਖਾਂ ਵੀ ਪਵਿੱਤਰ ਹੋ ਗਈਆਂ। ਮਹਾਰਾਜ ਕਹਿੰਦੇ ਕੋਮਲ ਬਾਣੀ ਸਭ ਕੋ ਸੰਤੋਖੇ। ਸਿਫਤ ਸਲਾਹ ਦੀ ਮਿੱਠੀ ਬਾਣੀ ਹਰੇਕ ਇੰਦਰੇ ਨੂੰ ਆਤਮਿਕ ਆਨੰਦ ਦਿੰਦੀ ਹੈ। ਪੰਚ ਭੂ ਆਤਮਾ ਹਰ ਨਾਮ ਰਸ ਪੋਖੇ। ਮਹਾਰਾਜ ਕਹਿੰਦੇ ਸਿਫਤ ਸਲਾਹ ਦੀ ਬਰਕਤ ਨਾਲ ਮਨ ਪੰਜ ਤੱਤਾਂ ਦੇ ਸਤੋ ਮਨ ਪੰਜ ਤੱਤਾਂ ਦੇ ਸਤੋ ਅੰਸ਼ ਦੀ ਘਾੜਤ ਵਿੱਚ ਘੜਿਆ ਜਾ ਕੇ ਪਰਮਾਤਮਾ ਦੇ ਨਾਮ ਰਸ ਵਿੱਚ ਪ੍ਰਫੁੱਲਤ ਹੁੰਦਾ ਹੈ। ਜਦੋਂ ਨਾਮ ਬਾਣੀ ਨਾਲ ਜੁੜਦਾ ਨਾ ਮਨੁੱਖ, ਭੈਣ ਆ ਚਾਹੇ ਭਾਈ ਆ, ਉਹਦਾ ਜੀਵਨ ਘੜਿਆ ਜਾਂਦਾ। ਕਿ ਟੇਢਾ ਮੇਢਾ ਜੀਵਨ ਸੀ ਪਹਿਲਾਂ, ਜਿਵੇਂ ਲੱਕੜ ਕਹਿ ਲਓ, ਆਪਾਂ ਧਾਰਨਾ ਬਾਹਰਲੀ ਲਈਏ, ਜੇ ਲੱਕੜ ਕੋਈ ਵਿੰਗੀ ਟੇਢੀ ਹੈ ਤੇ ਮਿਸਤਰੀ ਕੀ ਕਰਦਾ? ਉਹਨੂੰ ਚੀਰ ਪਾਉਂਦਾ, ਸਿੱਧਾ ਚੀਰ ਲੈਂਦਾ, ਫਿਰ ਉਹਨੂੰ ਰੰਦਾ ਲਾ ਕੇ ਅਤੇ ਉਹਦੀ ਸੋਹਣੀ ਘੜਤ ਘੜ ਦਿੰਦਾ, ਦਰਵਾਜ਼ੇ ਅਲਮਾਰੀਆਂ ਬਣ ਜਾਂਦੇ ਨੇ, ਬੈੱਡ ਬਣ ਜਾਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਮਿਸਤਰੀ ਬਣਾ ਦਿੰਦਾ। ਇਹ ਸਾਡਾ ਜਿਹੜਾ ਗੁਰੂ ਗਿਆਨ ਮਿਸਤਰੀ ਹੈ ਨਾ, ਇਹ ਸਾਡੇ ਜੀਵਨ ਨੂੰ ਬਹੁਤ ਸੋਹਣਾ ਬਣਾ ਦਿੰਦਾ। ਪਹਿਲਾਂ ਵਿੰਗਾ ਟੇਢਾ ਜਿਹਾ ਚੱਲਦਾ ਸੀਗਾ ਜੀਵਨ ਸਾਡਾ, ਜਦੋਂ ਗੁਰੂ ਦਾ ਗਿਆਨ ਆ ਗਿਆ ਪੱਲੇ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਚੱਲ ਪਈ, ਤਾਂ ਫਿਰ ਗੁਰੂ ਨੇ ਕਿਰਪਾ ਕਰਕੇ ਸਾਡੇ ਜੀਵਨ ਨੂੰ ਬਹੁਤ ਹੀ ਸੁੰਦਰ ਬਣਾ ਤਾ, ਇਹਦੀ ਘਾੜਤ ਘੜਤੀ। ਮਹਾਰਾਜ ਦੱਸਦੇ ਨੇ ਗੁਰ ਪੂਰੇ ਤੇ ਇਹੋ ਨਿਹਚੋ ਪਾਈਏ, ਗੁਰ ਪੂਰੇ ਤੇ ਇਹ ਨਿਹਚੋ ਪਾਈਏ। ਮਹਾਰਾਜ ਕਹਿੰਦੇ ਪੂਰੇ ਗੁਰੂ ਪਾਸੋਂ ਇਹ ਦਾਤ ਯਕੀਨੀ ਤੌਰ ਤੇ ਮਿਲ ਜਾਂਦੀ ਹੈ, ਜੀਵਨ ਘੜਿਆ ਜਾਂਦਾ ਤੇਰਾ। ਨਾਨਕ ਰਾਮ ਰਮਤ ਫਿਰ ਜੋਨ ਨਾ ਆਈਏ। ਵਾਹ, ਮਹਾਰਾਜ ਕਹਿੰਦੇ ਹੇ ਨਾਨਕ, ਪਰਮਾਤਮਾ ਦਾ ਨਾਮ ਸਿਮਰਿਆ ਫਿਰ ਜੂਨਾਂ ਵਿੱਚ ਨਹੀਂ ਪਾਵੀਦਾ। ਫਿਰ ਜੀਵਨ ਆ ਜਿਹੜਾ ਜੀਵ ਆਤਮਾ ਫਿਰ ਜੂਨਾਂ ਰਹਿਤ ਹੋ ਜਾਂਦਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਜੀਵਨ, ਜੀਵ ਆਤਮਾ ਮਰਨ ਜੰਮਣ ਦੇ ਗੇੜ ਵਿੱਚੋਂ ਨਿਕਲ ਜਾਂਦਾ। ਮਹਾਰਾਜ ਦੱਸਦੇ ਨੇ ਨਾਨਕ ਰਾਮ ਰਮਤ, ਰਾਮ ਰਮਿਆ ਹੋਇਆ ਭਾਵ ਕਣ ਕਣ ਵਿੱਚ ਵਸਦਾ ਜਿਹੜਾ ਪ੍ਰਭੂ ਪਰਮਾਤਮਾ ਦਾ ਰਾਮ ਦਾ ਨਾਮ ਜਪਿਆ, ਮਹਾਰਾਜ ਕਹਿੰਦੇ ਫਿਰ ਜੂਨ ਨਾ ਆਈਏ। ਮਹਾਰਾਜ ਕਹਿੰਦੇ ਫਿਰ ਜੂਨਾਂ ਵਿੱਚ ਨਹੀਂ ਜੀ ਪੈਂਦਾ ਮਨੁੱਖ।
ਸ਼ਲੋਕ ਸ਼ਲੋਕ ਵਾਲੇ ਬੰਦ ਚ ਮਹਾਰਾਜ ਦਾ ਦੱਸਦੇ ਨੇ, ਤੀਨ ਗੁਣਾ ਮਹਿ ਵਿਆਪਿਆ ਪੂਰਨ ਹੋਤ ਨ ਕਾਮ। ਤੀਨ ਗੁਣਾ ਮੈਂ ਵਿਆਪਿਆ ਪੂਰਨ ਹੋਤ ਨ ਕਾਮ। ਮਹਾਰਾਜ ਕਹਿੰਦੇ ਜਗਤ ਮਾਇਆ ਦੇ ਤਿੰਨ ਗੁਣਾਂ ਦੇ ਦਬਾਅ ਹੇਠ ਆਇਆ ਰਹਿੰਦਾ ਹੈ ਮਨੁੱਖ, ਇਸ ਵਾਸਤੇ ਕਦੇ ਵੀ ਇਸ ਦੀਆਂ ਵਾਸ਼ਨਾ ਪੂਰੀਆਂ ਨਹੀਂ ਹੁੰਦੀਆਂ। ਜੇ ਜਗਤ ਮਾਇਆ ਦੇ ਤਿੰਨ ਗੁਣਾਂ ਦੇ ਦਬਾਅ ਹੇਠ ਆ ਨਾ ਮਨੁੱਖ, ਮਹਾਰਾਜ ਕਹਿੰਦੇ ਫਿਰ ਇਸ ਵਾਸਤੇ ਕਦੇ ਵੀ ਇਸ ਦੀਆਂ ਵਾਸ਼ਨਾ ਪੂਰੀਆਂ ਨਹੀਂ ਹੁੰਦੀਆਂ। ਪਤਿਤ ਉਧਾਰਨ ਮਨ ਵਸੈ ਨਾਨਕ ਛੂਟੇ ਨਾਮ। ਗੁਰੂ ਮਹਾਰਾਜ ਕਹਿੰਦੇ ਹੇ ਨਾਨਕ, ਉਹ ਮਨੁੱਖ ਇਸ ਮਾਇਆ ਦੇ ਪੰਜੇ ਵਿੱਚੋਂ ਖਲਾਸੀ ਹਾਸਲ ਕਰਦਾ ਹੈ ਜਿਸ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਵਸ ਪੈਂਦਾ ਹੈ, ਜਿਸ ਦੇ ਮਨ ਵਿੱਚ ਉਹ ਪ੍ਰਮਾਤਮਾ ਆ ਵਸਦਾ ਹੈ। ਮਹਾਰਾਜ ਕਹਿੰਦੇ ਜੋ ਵਿਕਾਰਾਂ ਵਿੱਚ ਡਿੱਗੇ ਹੋਏ ਮਨੁੱਖ ਨੂੰ ਵਿਕਾਰਾਂ ਵਿੱਚੋਂ ਬਚਾਉਣ ਦੀ ਸਮਰੱਥਾ ਵਾਲਾ ਹੈ ਪ੍ਰਭੂ ਪਰਮਾਤਮਾ ਦਾ ਨਾਮ। ਪੌੜੀ। ਤ੍ਰੋਦਸੀ ਤੀਨ ਤਾਪ ਸੰਸਾਰ, ਤਰੋਦਸੀ ਤਰੋਦਸੀ ਤੀਨ ਤਾਪ ਸੰਸਾਰ, ਆਵਤ ਜਾਤ ਨਰਕ ਅਵਤਾਰ। ਮਹਾਰਾਜ ਕਹਿੰਦੇ ਹੇ ਭਾਈ, ਜਗਤ ਨੂੰ ਤਿੰਨ ਕਿਸਮਾਂ ਦੇ ਦੁੱਖ ਚੰਬੜੇ ਰਹਿੰਦੇ ਹਨ, ਇਸ ਕਰਕੇ ਇਹ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ, ਦੁੱਖਾਂ ਵਿੱਚ ਹੀ ਜੰਮਦਾ ਰਹਿੰਦਾ ਹੈ, ਦੁੱਖਾਂ ਵਿੱਚ ਹੀ ਜਨਮ ਹੁੰਦਾ ਰਹਿੰਦਾ। ਹਰ ਹਰ ਭਜਨ ਨ ਮਨ ਮਹਿ ਆਇਓ। ਮਹਾਰਾਜ ਕਹਿੰਦੇ ਤਿੰਨ ਤਾਪਾਂ ਦੇ ਕਾਰਨ ਮਨੁੱਖ ਦੇ ਮਨ ਵਿੱਚ ਪ੍ਰਮਾਤਮਾ ਦਾ ਭਜਨ ਨਹੀਂ ਟਿਕਦਾ। ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ। ਅੱਖ ਦੇ ਝਮਕਣ ਜਿਤਨੇ ਸਮੇਂ ਵਾਸਤੇ ਵੀ ਮਨੁੱਖ ਸੁੱਖਾਂ ਦੇ ਸਮੁੰਦਰ ਪ੍ਰਭੂ ਦੀ ਸਿਫਤ ਸਲਾਹ ਨਹੀਂ ਕਰਦਾ, ਜਿਹੜਾ ਸਾਰੇ ਸੁੱਖ ਦੇ ਰਿਹਾ ਨਾ ਪ੍ਰਭੂ ਪ੍ਰਮਾਤਮਾ। ਮਹਾਰਾਜ ਕਹਿੰਦੇ ਅੱਖ ਝਮਕਣ ਨੂੰ ਦੇਖੋ ਕਿੰਨਾ ਕੁ ਟਮਾ ਸਮਾਂ ਲੱਗਦਾ। ਮਹਾਰਾਜ ਕਹਿੰਦੇ ਅੱਖ ਝਮਕਣ ਦੇ ਸਮੇਂ ਜਿੰਨਾ ਵੀ ਪ੍ਰਭੂ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਨਾ ਸ਼ੁਕਰਾ ਮਨੁੱਖ, ਜਿਹੜਾ ਸਾਰੀਆਂ ਦਾਤਾਂ ਦੇ ਰਿਹਾ।
ਸੁਖ ਸਾਗਰ ਪ੍ਰਭ ਨਿਮਖ ਨਾ ਗਾਇਓ। ਮਹਾਰਾਜ ਕਹਿੰਦੇ ਅੱਖਾਂ ਅੱਖ ਦੇ ਝਮਕਣ ਜਿਤਨੇ ਸਮੇਂ ਵਾਸਤੇ ਵੀ ਮਨੁੱਖ ਸੁੱਖਾਂ ਦੇ ਸਮੁੰਦਰ ਪ੍ਰਭੂ ਦੀ ਸਿਫਤ ਸਲਾਹ ਨਹੀਂ ਕਰਦਾ, ਨਾ ਸ਼ੁਕਰਾ ਹੋਇਆ ਹੋਇਆ। ਹਰਖ ਸੋਗ ਕਾ ਦੇਹ ਕਰ, ਹਰਖ ਸੋਗ ਕਾ ਦੇਹ ਕਰ ਬਾਂਧਿਓ, ਧੀਰਗ ਰੋਗ ਮਾਇਆ ਅਸਾਧਿਓ। ਮਨੁੱਖ ਆਪਣੇ ਆਪ ਨੂੰ ਖੁਸ਼ੀ ਗਮੀ ਦਾ ਪਿੰਡ ਬਣਾ ਕੇ ਵਸਾਈ ਬੈਠਾ ਹੈ। ਧੀਰਗ ਰੋਗ ਮਾਇਆ ਅਸਾਧਿਓ, ਮਹਾਰਾਜ ਕਹਿੰਦੇ ਇਸ ਨੂੰ ਮਾਇਆ ਦੇ ਮੋਹ ਦਾ ਅਜਿਹਾ ਲੰਮਾ ਰੋਗ ਚੰਬੜਿਆ ਹੋਇਆ ਹੈ ਜੋ ਕਾਬੂ ਵਿੱਚ ਨਹੀਂ ਆ ਸਕਦਾ। ਗੁਰੂ ਦੇ ਗਿਆਨ ਤੋਂ ਬਿਨਾਂ ਨਹੀਂ ਆਉਂਦਾ ਜੀ ਕਾਬੂ ਵਿੱਚ। ਦੀਨੇ ਬਕਾਰ ਕਰਤ ਸ਼ਰਮ ਪਾਇਓ। ਸ਼ਰਮ ਦਾ ਮਤਲਬ ਹੁੰਦਾ ਜੀ ਉਦਮ। ਮਹਾਰਾਜ ਕਹਿੰਦੇ ਨਾ ਤਿੰਨਾਂ ਤਾਪਾਂ ਦੇ ਅਸਰ ਹੇਠ ਮਨੁੱਖ ਸਾਰਾ ਦਿਨ ਬੇਅਰਥ ਕੰਮ ਕਰਦਾ, ਥੱਕਦਾ ਜਾਂਦਾ ਹੈ। ਬੇਅਰਥ ਦੇ ਕੰਮ, ਕਿਸੇ ਵੀ ਅਰਥ ਨਹੀਂ ਜਿਹੜਾ ਕੋਈ ਕੰਮ, ਮਹਾਰਾਜ ਕਹਿੰਦੇ ਉਹੀ ਕੰਮ ਕਰਦਾ, ਸਾਰਾ ਦਿਨ ਬੇਅਰਥ ਕੰਮ ਕਰਦਾ ਕਰਦਾ ਥੱਕ ਜਾਂਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਪਲ ਦੋ ਪਲ ਸਿਮਰਦਾ। ਜਿਹੜੇ ਕਿਸੇ ਵੀ ਕੰਮ ਨਹੀਂ ਨਾ ਆਉਣੇ ਜੀਵ ਆਤਮਾ ਦੇ, ਉਹ ਕੰਮ ਕਰਦਾ ਕਰਦਾ ਥੱਕ ਜਾਂਦਾ ਆਥਣ ਤੱਕ। ਪ੍ਰਭੂ ਪਰਮਾਤਮਾ ਦੇ ਨਾਮ ਵੱਲ ਧਿਆਨ ਨਹੀਂ, ਜਿਹਨੇ ਸਾਰੀਆਂ ਦਾਤਾਂ ਦਿੱਤੀਆਂ ਤੇ ਜਿਹਨੇ ਜੀਵ ਆਤਮਾ ਨੂੰ ਆਪਣੇ ਚਰਨਾਂ ਵਿੱਚ ਲੀਨ ਕਰਨਾ, ਉਹਦੇ ਬਾਰੇ ਨਹੀਂ ਧਿਆਨ ਕਰਦਾ। ਮਹਾਰਾਜ ਕਹਿੰਦੇ ਨੈਣੀ ਨੀਂਦ ਸੁਪਨ ਬਰੜਾਇਓ। ਰਾਤ ਨੂੰ ਜਦੋਂ ਅੱਖਾਂ ਵਿੱਚ ਨੀਂਦ ਆਉਂਦੀ ਹੈ ਤਦੋਂ ਸੁਪਨਿਆਂ ਵਿੱਚ ਵੀ ਦਿਨ ਵੇਲੇ ਦੀ ਦੌੜ ਭੱਜ ਦੀਆਂ ਗੱਲਾਂ ਕਰਦਾ ਹੈ। ਆ ਦੇਖਦੇ ਹਾਂ ਸੁਪਨਿਆਂ ਵਿੱਚ ਵੀ। ਚਲੋ ਹੁਣ ਸਾਡੇ ਘਰ ਵਿੱਚ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਨਹੀਂ ਜੀ ਇਸ 'ਚ ਕੋਈ ਮੈਂ ਦੇਖਿਆ ਸਾਡਾ ਜੀਵ ਘਰ ਦਾ ਕੋਈ ਮਤਲਬ ਸੁਪਨੇ ਦੇ ਵਿੱਚ ਕੋਈ ਦੁਨਿਆਵੀ ਕਾਰੋਬਾਰ ਦੀਆਂ ਗੱਲਾਂ ਕਰਦਾ, ਤੇ ਨਹੀਂ ਤਾਂ ਫਿਰ ਜਿਹੜੀਆਂ ਦਿਨੇ ਗੱਲਾਂ ਦਿਨੇ ਕਾਰੋਬਾਰ ਕਰਦਾ ਉਹੀ ਸੁਪਨੇ ਵਿੱਚ ਵੀ, ਜਿਹਨੂੰ ਆਪਾਂ ਬਰੜਾਉਣਾ ਕਹਿੰਦੇ ਹਾਂ, ਬਰਲਾਪ ਜਿਹਾ ਕਰਦਾ, ਸੁਪਨੇ ਵਿੱਚ ਵੀ ਉਹੀ ਬਰਲਾਪ ਕਰੀ ਜਾਂਦਾ। ਕਈਆਂ ਦੀਆਂ ਚੀਕਾਂ ਕੂਕਾਂ ਵੀ ਨਿਕਲ ਜਾਂਦੀਆਂ ਨੇ। ਮਹਾਰਾਜ ਇੱਥੇ ਦੱਸਦੇ ਨੇ ਨੈਣੀ ਨੀਂਦ ਸੁਪਨ ਬਰੜਾਇਓ। ਰਾਤ ਨੂੰ ਜਦੋਂ ਅੱਖਾਂ ਵਿੱਚ ਨੀਂਦ ਆਉਂਦੀ ਹੈ ਤਦੋਂ ਸੁਪਨਿਆਂ ਵਿੱਚ ਵੀ ਦਿਨ ਵੇਲੇ ਦੀ ਦੌੜ ਭੱਜ ਦੀਆਂ ਗੱਲਾਂ ਕਰਦਾ ਹੈ। ਤੇ ਗੁਰਬਾਣੀ ਕਹਿੰਦੀ ਹੈ ਸੁਪਨੇ ਹੂੰ ਬਰੜਾਏ ਕੇ ਜਿਨ ਮੁਖ ਜਿਨ ਮੁਖ ਜਿਨ ਮੁਖ ਨਿਕਸੇ ਰਾਮ।
ਮਹਾਰਾਜ ਕਹਿੰਦੇ ਆ, ਗੁਰਬਾਣੀ ਕਹਿੰਦੀ ਆ ਵੀ ਜੇ ਕੋਈ ਸੁਪਨੇ ਵਿੱਚ ਬਰੜਾ ਕੇ ਵੀ ਪ੍ਰਭੂ ਪਰਮਾਤਮਾ ਦਾ ਨਾਮ ਲੈਂਦਾ ਨਾ, ਉਨਕੇ ਪਗ ਕੀ ਪਨਹਨੀ, ਇਸ ਮੈਂ ਸ਼ਬਦ ਪੂਰੀ ਤਰ੍ਹਾਂ ਨਹੀਂ ਬੋਲ ਸਕਿਆ, ਮਾਫ ਕਰਨਾ ਜੀ। ਵੀ ਮਹਾਰਾਜ ਕਹਿੰਦੇ ਨਾ, ਉਹਦਾ ਅਰਥ ਇਹ ਆ ਵੀ ਜਿਹੜਾ ਸੁਪਨੇ ਵਿੱਚ ਵੀ ਬਰੜਾ ਕੇ ਪ੍ਰਭੂ ਪਰਮਾਤਮਾ ਦਾ ਨਾਮ ਲੈਂਦਾ, ਮੂੰਹੋਂ ਰਾਮ ਕਹਿੰਦਾ, ਵਾਹਿਗੁਰੂ ਕਹਿੰਦਾ ਸੁਪਨੇ ਵਿੱਚ ਵੀ, ਮਹਾਰਾਜ ਕਹਿੰਦੇ ਉਹਨਾਂ ਦੇ ਪੈਰਾਂ ਦੀ ਜੁੱਤੀ ਮੇਰੇ ਚਮੜੇ ਦੀ ਬਣਾ ਦਿਓ। ਇੰਨੀ ਮਾਨਤਾ, ਇੰਨਾ ਸਤਿਕਾਰ ਦਿੰਦੇ ਨੇ ਉਸ ਗੁਰਮੁਖ ਪਿਆਰੇ ਨੂੰ ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ। ਤੇ ਸੁਪਨੇ ਵਿੱਚ ਵੀ ਭਾਈ ਰਾਮ, ਵਾਹਿਗੁਰੂ, ਅੱਲਾ ਉਹੀ ਕਹੂ ਜਿਹੜਾ ਦਿਨੇ ਜਪਦਾ। ਅੱਗੇ ਮਹਾਰਾਜ ਕਹਿੰਦੇ ਨੇ, ਨੈਣੀ ਨੀਂਦ ਸੁਪਨ ਬਰੜਾਇਓ, ਹਰ ਬਿਸਰਤ ਹੋਵਤ ਇਹ ਹਾਲ। ਆਪਾਂ ਪਹਿਲਾਂ ਵਾਲੀ ਗੱਲ ਸਮਝੀ ਨਾ ਵੀ ਰਾਤ ਨੂੰ ਜਦੋਂ ਅੱਖਾਂ ਵਿੱਚ ਨੀਂਦ ਆਉਂਦੀ ਹੈ ਤਦੋਂ ਸੁਪਨਿਆਂ ਵਿੱਚ ਵੀ ਦਿਨ ਵੇਲੇ ਦੀ ਦੌੜ ਭੱਜ ਦੀਆਂ ਗੱਲਾਂ ਹੀ ਕਰਦਾ ਮਨੁੱਖ ਸੁਪਨੇ ਵਿੱਚ ਵੀ। ਤੇ ਹਰ ਬਿਸਰਤ ਹੋਵਤ ਇਹ ਹਾਲ, ਮਹਾਰਾਜ ਕਹਿੰਦੇ ਪਰਮਾਤਮਾ ਨੂੰ ਭੁਲਾ ਦੇਣ ਦੇ ਕਾਰਨ ਮਨੁੱਖ ਦਾ ਇਹ ਹਾਲ ਹੁੰਦਾ ਹੈ, ਸੁੱਤਾ ਪਿਆ ਵੀ ਚੀਕਾਂ ਕੂਕਾਂ ਮਾਰਦਾ ਰਹਿੰਦਾ, ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਲੈਂਦਾ। ਸ਼ਰਨ ਨਾਨਕ ਪ੍ਰਭ ਪੁਰਖ ਦਿਆਲ। ਮਹਾਰਾਜ ਕਹਿੰਦੇ ਹਰ ਬਿਸਰਤ ਹੋਵਤ ਹਾਲ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ ਸ਼ਰਨ ਨਾਨਕ ਪ੍ਰਭ ਪੁਰਖ ਦਿਆਲ। ਗੁਰੂ ਮਹਾਰਾਜ ਕਹਿੰਦੇ ਹੇ ਨਾਨਕ ਆਖ ਜੇ ਇਸ ਖੁਦਾਈ ਵਾਹਿਗੁਰੂ ਇਸ ਦੁਖਦਾਈ ਹਾਲਤ ਤੋਂ ਬਚਣਾ ਹੈ ਤਾਂ ਦਇਆ ਦੇ ਸੋਮੇ ਅਕਾਲ ਪੁਰਖ ਪ੍ਰਭੂ ਦੀ ਸ਼ਰਨ ਪਓ। ਇਹ ਦਇਆ ਦਾ ਸੋਮਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਇਹਦੀ ਸ਼ਰਨ ਪਓ, ਇਹ ਸਾਰੇ ਕਾਜ ਤੇਰੇ ਸਵਾਰੇਗਾ ਤੇ ਸਵਾਰੀ ਵੀ ਜਾ ਰਿਹਾ, ਸਵਾਰ ਹੀ ਰਿਹਾ, ਤੇ ਤੇਰੇ ਜੀਵ ਆਤਮਾ ਵਾਲੇ ਵੀ ਸਵਾਰ ਦੇਗਾ ਭਾਈ। ਸ਼ਲੋਕ ਮਹਾਰਾਜ ਕਹਿੰਦੇ ਇੱਕ ਪੰਕਤੀ ਪੜਾਂਗੇ ਜੀ, ਹੁਣ ਆਪਾਂ ਟਾਈਮ ਹੋ ਗਿਆ। ਸ਼ਲੋਕ ਵਾਲੇ ਬੰਦ ਚ ਕਹਿੰਦੇ ਨੇ ਮਹਾਰਾਜ ਚਾਰ ਕੁੰਟ ਚੌਦਾਂ ਭਵਨ ਸਗਲ ਵਿਆਪਤ ਰਾਮ। ਮਹਾਰਾਜ ਕਹਿੰਦੇ ਚਾਰੇ ਪਾਸੇ ਤੇ ਚੌਦਾਂ ਲੋਕ ਸਭਨਾਂ ਵਿੱਚ ਹੀ ਪ੍ਰਮਾਤਮਾ ਵਸ ਰਿਹਾ ਹੈ। ਨਾਨਕ ਊਨ ਨਾ ਦੇਖੀਏ ਪੂਰਨ ਤਾਂ ਕੇ ਕਾਮ। ਮਹਾਰਾਜ ਕਹਿੰਦੇ ਹੇ ਨਾਨਕ, ਉਸ ਪਰਮਾਤਮਾ ਦੇ ਭੰਡਾਰਿਆਂ ਵਿੱਚ ਕੋਈ ਕਮੀ ਨਹੀਂ ਦੇਖੀ ਜਾਂਦੀ, ਉਸ ਦੇ ਕੀਤੇ ਸਾਰੇ ਹੀ ਕੰਮ ਸਫਲ ਹੁੰਦੇ ਹਨ। ਇਹ ਸ਼ਬਦ ਆਪਾਂ